ਮੁੱਖ ਮੰਤਰੀ ਕੋਈ ਵੀ ਹੋਵੇ, ਰਿਸਪੈਕਟ ਨਾਲ ਬੁਲਾਉਣਾ ਚਾਹੀਦਾ। ਇਹ ਪਤਾ ਕਿਉਂ ਬੁਲਾਉਂਦਾ? ਇਹ ਇਸ ਕਰਕੇ ਬੁਲਾਉਂਦਾ ਵਾ ਤਾਂ ਕਿ ਜਦੋਂ ਮੈਂ ਭਗਵੰਤ ਮਾਨ ਸਾਹਿਬ ਨੂੰ ਤੂੰ ਤੂੰ ਕਰੂੰਗਾ ਤੇ ਲੋਕ ਮੇਰੇ ਕੋਲ ਡਰਨਗੇ, ਯਾਰ ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੈ ਜਾਂਦਾ ਵਾ, ਸਾਡਾ ਕੀ ਕਰੂਗਾ?
ਤੁਸੀਂ ਆ ਕੇ ਕੰਪਲੇਂਟ ਕੀਤੀ ਹੈ, ਕੋਈ ਹੋਰ ਕਿਉਂ ਨਹੀਂ ਆਇਆ? ਉੱਥੇ ਲਾਗੇ ਗੁਰਦੁਆਰਾ ਸਾਹਿਬ ਹੈਗਾ, ਉਹਨਾਂ ਦੇ ਪ੍ਰਬੰਧਕ ਜਿਹੜੀ ਕਮੇਟੀ ਵੀ ਹੈਗੀ ਆ, ਉਹ ਕਿਉਂ ਨਹੀਂ ਆਏ?
ਲੋਕ ਡਰਦੇ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਮੇਰੀ ਗੱਲ
ਮੰਨਾ ਸਾਹਿਬ ਸਰ ਕੋਈ ਗੈਂਗਸਟਰ ਤਾਂ ਹੈ ਨਹੀਂ।
ਨਹੀਂ, ਉਹ ਗੈਂਗਸਟਰ ਨਹੀਂ, ਉਹ ਗੈਂਗਸਟਰਾਂ ਤੋਂ ਵੀ ਵੱਡਾ ਕੋਈ ਗੈਂਗਸਟਰ ਹੈ।
ਐਵੀਡੈਂਸ ਹੈਗਾ ਤੁਹਾਡੇ ਕੋਲ ਜਿਹਦੇ ਨਾਲ ਤੁਸੀਂ ਵਾਕਈ ਇਹ ਸਾਬਿਤ ਕਰ ਸਕੋ ਕਿ ਇਹ ਬਲੈਕਮੇਲਰ ਹੈਗੇ ਨੇ? ਕਿਉਂਕਿ ਵਿਦਆਊਟ ਐਵੀਡੈਂਸ ਤਾਂ ਦੇਖੋ ਗੱਲ ਨਹੀਂ ਬਣਦੀ। ਅਸੀਂ ਕਹਿ ਦਿੰਨੇ ਆ, ਲੇਕਿਨ ਉਹਦਾ ਸਬੂਤ ਵੀ ਤਾਂ ਹੋਣਾ ਚਾਹੀਦਾ।
ਦੇਖੋ, ਜਿਹੜੇ ਇਹੋ ਜਿਹੇ ਸ਼ਾਤਰ ਬਲੈਕਮੇਲਰ ਹੁੰਦੇ, ਉਹ ਬੜੇ ਐਕਸਪਰਟ ਹੁੰਦੇ। ਉਹ ਕੋਸ਼ਿਸ਼ ਕਰਦੇ ਕਿ ਐਵੀਡੈਂਸ ਨਾ ਆਵੇ, ਪਰ ਮੈਂ ਤੁਹਾਨੂੰ ਇਹ ਕਹਿ ਰਿਹਾ, ਮੈਂ ਪ੍ਰੂਫ ਕਰਕੇ ਦੱਸੂ। ਇਹ ਸਰਕਾਰ ਨੂੰ ਵੀ ਬੇਵਕੂਫ ਬਣਾਉਂਦਾ ਆ, ਪੱਕੀ ਉਸਾਰੀ ਕਰਦਾ ਆ ਤੇ ਲੋਕ ਸਰਕਾਰ ਦੀਆਂ ਅੱਖਾਂ 'ਚ ਮਿੱਟੀ ਤੇ ਇਹ ਸਾਰੇ ਰਲੇ ਨੇ। ਲੋਕਾਂ ਦੀਆਂ ਬਿਲਡਿੰਗਾਂ ਦੀਆਂ ਫੋਟੋਆਂ ਖਿੱਚ ਕੇ ਉੱਤੇ ਪੈਸੇ ਲਏ ਗਏ ਆ। ਉਸ ਚੀਜ਼ ਨੂੰ ਜਰਦਾ ਰਿਹਾ ਬੜੀ ਦੇਰ। ਇੱਕ ਸਾਲ ਪਹਿਲਾਂ ਵੀ ਆਵਾਜ਼ ਚੁੱਕੀ ਸੀ, ਇਹਨਾਂ ਇਕੱਠੇ ਹੋ ਕੇ ਦਬਾ ਲਿਆ ਸੀਗਾ। ਉੱਪਰ ਪਹਿਲੀਆਂ ਸਰਕਾਰਾਂ 'ਚ ਮੰਤਰੀਆਂ ਨਾਲ ਸਾਂਝਗਾਂਠ ਸੀ, ਮੁੱਖ ਮੰਤਰੀ ਨੂੰ ਅਗਲਾ ਗਾਲਾਂ ਕੱਢ
ਜਾਂ ਫਿਰ ਕੋਈ ਹੋਰ ਗੈਂਗਸਟਰ ਹੋਵੇ ਤਾਂ ਫਿਰ ਡਰ ਕਿਸ ਗੱਲ ਦਾ ਸੀ?
ਇਹ ਮੁੱਖ ਮੰਤਰੀ ਸਾਹਿਬ ਨੂੰ ਆਹ ਚੀਜ਼ਾਂ ਬੋਲਦਾ ਕਿ ਮੁੱਖ ਮੰਤਰੀ ਸਾਹਿਬ ਅਸਤੀਫਾ ਦਿਓ, ਭਗਵੰਤ ਮਾਨ ਫਿਕਸ ਮੈਚ ਖੇਡ ਰਿਹਾ ਹੈ, ਮਤਲਬ ਇਦਾਂ ਦੀਆਂ ਭਗਵੰਤ ਸਿਆਂ। ਇਸ ਸ਼ਹਿਰ ਨੂੰ ਛੱਡ ਕੇ ਬਾਹਰ ਵਿਦੇਸ਼ਾਂ 'ਚ ਜਾ ਰਹੇ ਕਿਉਂਕਿ ਇੱਥੇ ਪੈਸੇ ਦੇਣੇ ਪੈਂਦੇ ਨੇ, ਟੈਕਸ ਦੇਣਾ ਪੈਂਦਾ। ਬਿਲਡਿੰਗ ਬਣਾਉਣੀ ਤਾਂ ਟੈਕਸ ਦਿਓ, ਮੰਨਾ ਆ ਗਿਆ ਤਾਂ ਟੈਕਸ ਦਿਓ।
ਪਹਿਲਾਂ ਵੀ ਇਹ ਮੁੱਦਾ ਕਾਫੀ ਪੁਰਾਣਾ ਹੈਗਾ, ਲੇਕਿਨ ਕਾਰਵਾਈ ਕਿਉਂ ਨਹੀਂ ਹੋਈ? ਕੀ ਸਮਝਦੇ ਹੋ?
ਮੈਂ ਦੱਸਦਾ ਜੀ, ਪਹਿਲਾਂ ਕਿਸੇ ਨੇ ਰਿਟਨ ਕੰਪਲੇਨ ਨਹੀਂ ਕੀਤੀ, ਜੋ ਮੈਨੂੰ ਹੁਣ ਚੇਅਰਮੈਨ ਸਾਹਿਬ ਨੇ ਕਿਹਾ 1.5 ਸਾਲ ਤੋਂ ਪੁਰਾਣਿਆਂ ਨੇ ਕੀਤੀ ਹੋਈ, ਪੁਰਾਣੇ ਰਲੇ ਸੀਗੇ। ਹੁਣ Improvement Trust ਹੈ ਨਿਊ ਅੰਮ੍ਰਿਤਸਰ ਦੇ ਵਿੱਚ ਤਾਂ ਕਾਰਵਾਈ ਕਰਦਾ ਆ।
ਬਿਲਕੁਲ ਉਹਨਾਂ
ਲੋਕਾਂ ਨੂੰ, ਲੋਕੀ ਰੋਂਦੇ ਨੇ ਸਾਡਾ ਘਰ ਨਾ ਢਾਓ। ਇੱਥੇ ਸਾਡੀਆਂ ਕੋਈ ਮਾਤਾਵਾਂ ਨੇ ਲਿਖਦੀਆਂ ਨੇ, रसूखदारों की बारी आई तो टीम ने कार्रवाई रोक दी। ਸ਼ਹਿਰ ਦੇ ਲੋਕ ਵੀ ਸ਼ਾਬਾਸ਼ੀ ਦਿੰਦੇ ਨੇ ਵੀ ਕੋਈ ਗੱਲ ਨਹੀਂ, ਇਹਦਾ ਡਰ ਇੱਕ ਵਾਰੀ ਲੱਥ ਲੈਣ ਦਿਓ ਇਹੋ ਜਿਹੇ ਬੰਦੇ ਦਾ ਜਿਨ੍ਹਾਂ ਨੇ ਗੁਰੂ ਘਰ ਦੇ ਕੁੱਕਰਾਂ ਨੂੰ, ਗੁਰੂ ਘਰ ਦੇ ਸੇਵਾਦਾਰ ਨੂੰ, ਗੁਰੂ ਸਾਹਿਬ ਨੇ ਜਿਹੜੀ ਨਗਰੀ ਵਸਾਈ ਸੀ ਉਹਨਾਂ ਦੇ ਵਾਰਸਾਂ ਨੂੰ ਲੁੱਟਿਆ ਵਾ। ਇਹ ਬਾਬਾ ਐ ਨਹੀਂ ਜਾਣ ਦੇਣ ਲੱਗਿਆ।
ਠੀਕ ਹੈ। ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਬਣੇ 4 ਕਰੋੜ ਦੀ ਜਗ੍ਹਾ ਨੂੰ ਲੈ ਕੇ ਅੱਜ Amritpal Singh Bablu ਚੇਅਰਮੈਨ ਆਫਿਸ ਪਹੁੰਚੇ ਨੇ। Improvement Trust ਦੇ ਚੇਅਰਮੈਨ ਦੇ ਨਾਲ ਵਾਰਤਾਲਾਪ ਹੋਈ ਹੈ। ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਕਾਰਵਾਈ ਜ਼ਰੂਰ ਕੀਤੀ ਜਾਏਗੀ। ਸਾਡੇ ਨਾਲ ਇਸ ਸਮੇਂ Amritpal Singh Bablu ਮੌਜੂਦ ਨੇ। ਬੱਬਲੂ ਜੀ, ਅੱਜ ਕੀ ਸ਼ਿਕਾਇਤ ਕੀ ਹੈ? ਪਹਿਲੀ ਗੱਲ ਤੇ ਇਹ ਹੈ ਕਿ ਮੈਂ ਤੁਹਾਡੇ ਕੋਲ, ਦੇਖੋ, ਤੁਸੀਂ ਸੁਰਖੀਆਂ ਦੇ ਵਿੱਚ ਰਹਿ ਰਹੇ ਪਿਛਲੇ ਕੁਝ ਸਮੇਂ।
ਆਖਿਰਕਾਰ ਕੀ ਦੁਸ਼ਮਣੀ?
ਵੇਖੋ, ਕੋਈ ਵੀ ਪਰਸਨਲੀ ਕੋਈ ਦੁਸ਼ਮਣੀ ਨਹੀਂ ਹੈ। ਮੇਰਾ ਕੋਈ ਸਵਾਰਿਆ ਹੋਊਗਾ, ਵਿਗਾੜਿਆ ਤਾਂ ਨਹੀਂ ਹੋਊਗਾ। ਦੁਸ਼ਮਣੀ ਹੈ ਵੀ ਸ਼ਹਿਰ ਦੇ ਨਾਲ ਜਿਹੜਾ ਆ ਉਹ ਧੱਕਾ ਕਰਦੇ ਆਉਣ ਡਿਆ ਵਾ 2017 ਤੋਂ ਲੈ ਕੇ 2024 ਅੱਜ ਤੱਕ। ਸ਼ਹਿਰ ਦੇ ਵਿੱਚ ਜਿੰਨਾ ਪੈਸਾ ਆਇਆ, ਅਗਰ ਮੈਂ ਕਹਾਂ ਇਹਦੇ ਵਿੱਚੋਂ ਮੋਟਾ ਕਮਿਸ਼ਨ ਇਹਨੂੰ ਜਾਂਦਾ ਰਿਹਾ, ਅੱਜ ਵੀ ਗਿਆ ਆ। ਤੇ ਉਹ ਜੇ ਮੈਂ ਗੱਲ ਕਰਾਂ, ਅੰਮ੍ਰਿਤਸਰੀਆਂ ਨੂੰ ਨਿਜਾਤ ਦਿਵਾਉਣ ਲਈ ਜ਼ਰੂਰੀ ਆ। ਜ਼ਰੂਰੀ ਇਹ ਨਹੀਂ ਵੀ ਡਿਵੈਲਪਮੈਂਟ ਦੇ ਵਿੱਚ ਪੈਸਾ ਆਇਆ, ਲੋਕਾਂ ਨੂੰ ਬਲੈਕਮੇਲ ਕਰਕੇ ਪੈਸੇ ਲਏ ਗਏ ਆ, ਲੋਕਾਂ ਦੀਆਂ ਬਿਲਡਿੰਗਾਂ ਦੀਆਂ ਫੋਟੋਆਂ ਖਿੱਚ ਕੇ ਉੱਤੇ ਪੈਸੇ ਲਏ ਗਏ ਆ। ਉਸ ਚੀਜ਼ ਨੂੰ ਜਰਦਾ ਰਿਹਾ ਬੜੀ ਦੇਰ। ਇੱਕ ਸਾਲ ਪਹਿਲਾਂ ਵੀ ਆਵਾਜ਼ ਚੁੱਕੀ ਸੀ, ਇਹਨਾਂ ਇਕੱਠੇ ਹੋ ਕੇ ਦਬਾ ਲਿਆ ਸੀਗਾ। ਹੁਣ ਘਰੋਂ ਜਿਹੜਾ ਆ ਕਹਿ ਕੇ ਨਿਕਲੇ ਆ ਵੀ ਅੱਜ ਚੱਲੇ ਆ, ਸ਼ਾਮੀਂ ਆਈਏ ਨਾ ਆਈਏ, ਦੇਸ਼ ਦੇ ਤੇ ਪੰਜਾਬ ਦੇ ਲੇਖੇ ਲੱਗਾਂਗੇ।
ਅੱਜ ਤੁਸੀਂ Improvement Trust ਆਏ ਹੋ, ਅੱਜ ਦਾ ਕੀ ਮੁੱਦਾ ਹੈਗਾ?
ਅੱਜ ਦਾ ਮੁੱਦਾ ਹੈ ਜੀ, ਇਹ ਕਹਿੰਦੇ ਆਪਾਂ ਸਮਾਜ ਸੇਵੀ ਹਾਂ। ਹੁਣ ਸਮਾਜ ਸੇਵੀ ਤੇ ਲੋਕਾਂ ਲਈ ਸਭ ਕੁਝ ਕੁਰਬਾਨ ਕਰਨ ਨੂੰ ਤਿਆਰ ਹੋ ਜਾਂਦਾ। ਆਹ ਸਮਾਜ ਸੇਵੀ ਦਾ ਘਰ ਆ, ਦੋ ਘਰ ਨੇ ਇਕੱਠੇ, ਆਹ ਦੋ ਪਲਾਟ ਨੇ। ਇੱਥੋਂ ਲੈ ਕੇ ਆ ਸਾਰੀ ਸੜਕ ਜਿਹੜੀ ਆ ਵਲੀ ਆ, ਅੱਗੇ ਗੁਰਦੁਆਰਾ ਸਾਹਿਬ ਨੂੰ ਰਾਹ ਜਾਂਦਾ ਆ। ਗੁਰਦੁਆਰਾ ਸਾਹਿਬ ਦਾ ਰਾਹ, ਪਾਰਕਿੰਗ, ਹੋਰ ਚੀਜ਼ਾਂ, ਮਗਰੋਂ ਸੜਕ ਚੌੜੀ ਹੁੰਦੀ, ਇੱਥੇ ਆ ਕੇ ਛੋਟੀ ਹੋ ਜਾਂਦੀ ਆ।
ਅੱਛਾ, ਇਹ ਗ੍ਰੀਨ ਬੈਲਟ ਦਾ ਇਹਨੂੰ ਨਾਂ ਦਿੱਤਾ ਗਿਆ ਸੀ?
ਬਿਲਕੁਲ, ਇਹ ਗ੍ਰੀਨ ਬੈਲਟ ਨਹੀਂ ਹੈਗੀ। ਇਹ ਜਿਹੜਾ ਇਹ ਚਿੱਠੀ ਲਿਖਦਾ 2018 ਦੇ ਵਿੱਚ ਚੇਅਰਮੈਨ Improvement Trust ਨੂੰ ਕਿ ਇਸ ਤਰੀਕੇ ਦੇ ਨਾਲ ਜਿਹੜਾ ਮੇਰੇ ਘਰ ਦੇ ਅੱਗੇ ਖਾਲੀ ਜਗ੍ਹਾ ਹੈਗੀ ਹੈ। ਹੁਣ ਉਹ ਖਾਲੀ ਜਗ੍ਹਾ ਜਿਹੜੀ ਆ, ਉਹਨੂੰ ਕਹਿੰਦਾ ਮੈਂ ਵਾਲਿਆ ਵਾ, ਮਤਲਬ as a green belt use ਕਰ ਰਿਹਾ ਵਾਂ, ਪਰ ਅਵਾਰਾ ਜਾਨਵਰ ਜਿਹੜੇ ਆ ਜਾਂਦੇ ਨੇ, ਇਹ ਕਿਹੜੇ ਐਮਾਜ਼ਨ ਦੇ ਜੰਗਲਾਂ 'ਚ ਇਹ ਜੀ ਚੇਅਰਮੈਨ Improvement Trust ਜਿਹੜੇ ਸੀ ਉਸ ਵੇਲੇ 2018 ਦੇ ਵਿੱਚ, ਉਹਨੂੰ ਇਹ ਚਿੱਠੀ ਲਿਖਦਾ ਆ ਕਿ ਮੈਨੂੰ ਇਨਕੁਆਇਰੀ ਕਰਕੇ ਦਿਓ, ਜੇ ਮੈਂ ਕਿਤੇ ਗਲਤ ਆ ਤੇ ਮੈਂ ਉਹਨੂੰ ਠੀਕ ਕਰਾਂ।
ਇਹ ਕਿਹਨਾਂ ਨੂੰ ਚਿੱਠੀ ਲਿਖੀ?
ਤੇ ਅਫਸਰ ਕਿਉਂਕਿ ਇਹਦੇ ਅਧੀਨ ਨੇ, ਰਲ ਮਿਲ ਕੇ ਕੰਮ ਚੱਲਦਾ, ਤੇ ਉਹ ਜਿਹੜੇ ਨੇ ਇਹਦੀ ਰਿਪੋਰਟ ਕਰਦੇ ਨੇ, ਉਹ ਕਹਿੰਦੇ ਨੇ ਜੀ ਵਾਂਸਾਂ ਨਾਲ ਬਣਾਈ ਗਈ ਆ ਜਿਹੜੀ ਚਾਰ ਦੀਵਾਰੀ। ਹੁਣ ਦੇਖੋ ਇਹਦੇ ਵਿੱਚ ਕਿਹੜੇ ਵਾਂਸ ਨਜ਼ਰ ਆਉਂਦੇ ਆ, ਚਾਰ ਦੀਵਾਰੀ ਪ੍ਰੋਪਰ ਹੋਈ ਹੈ। ਤੁਸੀਂ ਇਹਦੇ ਵਿੱਚ ਆਹ ਚੀਜ਼ ਦੇਖ ਰਹੇ ਹੋ, ਨਾਲ ਮੈਂ ਹੋਰ ਦਿਖਾਉਣਾ ਚਾਹੁੰਦਾ ਆ। ਆਹ ਦੇਖੋ, ਆਹ ਲੱਗਦਾ ਵਾ ਵਾਂਸਾਂ ਨਾਲ ਕਿ ਇਹ Improvement Trust ਨਾਲ ਮਿਲ ਕੇ ਕੁਝ ਕਰਾ ਰਿਹਾ ਹੈ ਜਾਂ ਇਹਦਾ ਡਰ ਡੁਰ ਆ ਕੋਈ। ਫਿਰ Improvement Trust ਇਹਨੂੰ ਜਿਹੜਾ ਆ, ਕੀ ਕਹਿੰਦੇ ਨੂੰ, ਇਹ ਲਿਖ ਕੇ ਦਿੰਦਾ।
ਅੱਛਾ, ਹੁਣ ਤੱਕ ਠੀਕ ਹੈ, ਮੈਂ ਤੁਹਾਡੀ ਗੱਲ ਮੰਨ ਗਿਆ ਕਿ ਇਹ ਚੀਜ਼ ਤੁਸੀਂ ਦਿਖਾ ਰਹੇ ਹੋ। ਪਹਿਲਾਂ ਵੀ ਇਹ ਮੁੱਦਾ ਕਾਫੀ ਪੁਰਾਣਾ ਹੈਗਾ, ਲੇਕਿਨ ਕਾਰਵਾਈ ਕਿਉਂ ਨਹੀਂ ਹੋਈ? ਕੀ ਸਮਝਦੇ ਹੋ?
ਮੈਂ ਦੱਸਦਾ ਜੀ, ਪਹਿਲਾਂ ਕਿਸੇ ਨੇ ਰਿਟਨ ਕੰਪਲੇਨ ਨਹੀਂ ਕੀਤੀ, ਜੋ ਮੈਨੂੰ ਹੁਣ ਚੇਅਰਮੈਨ ਸਾਹਿਬ ਨੇ ਕਿਹਾ 1.5 ਸਾਲ ਦੇ ਵਿੱਚ ਪੁਰਾਣਿਆਂ ਨੇ ਕੀਤੀ ਹੋਈ, ਪੁਰਾਣੇ ਰਲੇ ਸੀਗੇ। ਹੁਣ Improvement Trust ਹੈ ਨਿਊ ਅੰਮ੍ਰਿਤਸਰ ਦੇ ਵਿੱਚ ਤਾਂ ਕਾਰਵਾਈ ਕਰਦਾ ਆ।
ਬਿਲਕੁਲ, ਉਹਨਾਂ ਕਾਰਵਾਈ
ਲੋਕਾਂ ਨੂੰ, ਲੋਕੀ ਰੋਂਦੇ ਨੇ ਸਾਡਾ ਘਰ ਨਾ ਢਾਓ। ਇੱਥੇ ਸਾਡੀਆਂ ਕੋਈ ਮਾਤਾਵਾਂ ਨੇ ਲਿਖਦੀਆਂ ਨੇ, "रसूखदारों की बारी आई तो टीम ने कार्रवाई रोक दी।" ਜਦੋਂ ਵੱਡੇ ਘਰਾਣਿਆਂ ਦੀ ਵਾਰੀ ਆਉਂਦੀ ਆ ਤੇ ਪੱਖਪਾਤ ਕਿਉਂ? ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਪੱਖਪਾਤ ਕਿਉਂ ਹੋ ਰਿਹਾ ਸਾਡੇ ਸ਼ਹਿਰ ਦੇ ਵਿੱਚ? ਵੱਡੇ ਘਰਾਣਿਆਂ ਨੂੰ ਕਿਉਂ ਬਖਸ਼ਿਆ ਜਾ ਰਿਹਾ ਆ ਤੇ ਆਮ ਬੰਦੇ ਦੀ ਜਗ੍ਹਾ ਤੋੜ ਕੇ ਉਹ ਪਾਸੇ ਕਰ ਦਿੱਤੀ ਜਾਂਦੀ? ਮੈਂ ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਬੇਨਤੀ ਕਰੂੰਗਾ ਕਿ ਜਿਵੇਂ ਇਹਨੇ ਚਿੱਠੀ ਲਿਖੀ ਆ ਚੇਅਰਮੈਨ ਸਾਹਿਬ ਨੂੰ, ਜਿਹਦੇ ਬਿਹਾਫ ਤੇ ਇਹਨੂੰ ਪਰਮਿਸ਼ਨ ਮਿਲੀ ਆ, ਤੁਸੀਂ ਵੀ ਇੱਕ ਚਿੱਠੀ ਲਿਖੋ, ਲਿਖੋ ਕਿ ਮਨਦੀਪ ਮੰਨੇ ਦੀ 1766/20/6/2018 ਦੇ ਤਹਿਤ ਦਿੱਤੀ ਗਈ ਮਨਜ਼ੂਰੀ ਗ੍ਰੀਨ ਬੈਲਟ ਨੂੰ ਚਾਰ ਦੀਵਾਰੀ ਕਰਨ ਦੀ ਸਾਨੂੰ ਵੀ ਦਿੱਤੀ ਜਾਵੇ। ਮੈਂ ਇਹ ਆਪਣੀ ਫੇਸਬੁੱਕ ਤੇ ਵੀ ਪੋਸਟ ਕਰ ਦੂੰਗਾ ਕਿ ਇਸ ਬਿਹਾਫ ਤੇ ਤੁਸੀਂ ਜਿਹੜਾ ਉਹ ਪਰਮਿਸ਼ਨ ਜਿਹੜੀ ਹੈ ਇਹਨਾਂ ਤੋਂ ਮੰਗ ਕਰੋ, ਜਾਂ ਤੇ ਤੁਹਾਨੂੰ ਵੀ ਪਰਮਿਸ਼ਨ ਦੇਣਗੇ ਤੇ ਜਾਂ ਫਿਰ ਉਹਦੀ ਢਾਹ ਕੇ ਦਿਖਾਣ।
ਉਦੋਂ ਸਰਕਾਰੀ ਅਫਸਰ ਉੱਥੇ ਗਏ ਸੀ, ਉਹਨਾਂ ਨੇ ਸਾਰਾ ਦੇਖਿਆ, ਉਹਨਾਂ ਨੇ ਫਿਰ ਆਪਣੀ ਰਿਪੋਰਟ ਵੀ ਦਿੱਤੀ ਕਿ ਹਾਂ ਠੀਕ ਹੈ ਜੀ, ਅਸੀਂ ਸਹਿਮਤ ਹਾਂ।
ਨਾ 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 ਨਾ, ਉਹਨਾਂ ਨੇ ਠੀਕ ਨਹੀਂ ਕਿਹਾ ਵੀ ਠੀਕ ਹੈ। ਉਹਨਾਂ ਨੂੰ ਤੁਸੀਂ ਧਿਆਨ ਨਾਲ ਰਿਪੋਰਟ ਪੜ੍ਹੋਗੇ, ਉਹ ਕਹਿ ਰਿਹਾ ਹੈ ਕਿ ਮੈਂ ਤੁਹਾਨੂੰ ਦਿਖਾ ਰਿਹਾ, ਮੌਕਾ ਵੇਖਿਆ ਗਿਆ, ਠੀਕ ਹੈ ਜੀ। ਇਹ ਕਹਿ ਰਿਹਾ ਹਾਂ, ਕੱਚਾ ਆਰਜ਼ੀ ਤੌਰ ਤੇ ਗ੍ਰੀਨ ਬੈਲਟ ਬਣਾਈ ਹੈ।
ਕੱਚਾ ਕੱਚਾ ਬਣਾਇਆ ਹੋਇਆ।
ਪਹਿਲੀ ਗੱਲ ਤੇ ਗ੍ਰੀਨ ਬੈਲਟ ਨਹੀਂ ਹੈ, ਇਹ ਰੋਡ ਆ, ਗੁਰੂ ਘਰ ਨੂੰ ਜਾਂਦੀ ਰੋਡ ਅੱਗੋਂ ਖੁੱਲੀ ਹੁੰਦੀ, ਅੱਗੇ ਆ ਕੇ ਤੇ ਘਰ ਲਾਗੇ ਛੁੱਟੀ ਹੋ ਜਾਂਦੀ ਹੈ, ਠੀਕ ਹੈ। ਇਹ ਰੋਡ ਸਿੱਧੀ ਗੁਰਦੁਆਰਾ ਸਾਹਿਬ ਨੂੰ ਇਹੀ ਰੋਡ ਜਾਂਦੀ ਹੈ, ਠੀਕ ਹੈ। ਦੂਸਰਾ ਇਹ ਆ, ਇਹ ਕਹਿੰਦੇ ਆਰਜ਼ੀ ਤੌਰ ਤੇ ਆ, ਠੀਕ ਹੈ, ਆਰਜ਼ੀ ਤੌਰ ਤੇ ਹੈ ਨਹੀਂ। ਮੈਂ ਤੁਹਾਨੂੰ ਫੋਟੋਆਂ ਦਿਖਾ ਰਿਹਾ, ਜਾ ਕੇ ਮੌਕਾ ਦੇਖ ਲਓ ਤੁਸੀਂ, ਵੀਡੀਓ ਕਰੋ ਜਾ ਕੇ, ਦੇਖੋ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਨੂੰ ਵੀ ਬੇਵਕੂਫ ਬਣਾਉਂਦਾ ਆ, ਪੱਕੀ ਉਸਾਰੀ ਕਰਦਾ ਆ ਤੇ ਲੋਕ ਸਰਕਾਰ ਦੀਆਂ ਅੱਖਾਂ 'ਚ ਮਿੱਟੀ ਤੇ ਇਹ ਸਾਰੇ ਰਲੇ ਨੇ ਤੇ ਜਾਂ ਡਰਦੇ ਕਾਰਵਾਈ ਨਹੀਂ ਕਰਦੇ।
ਤੁਸੀਂ ਆ ਕੇ ਕੰਪਲੇਂਟ ਕੀਤੀ ਹੈ, ਕੋਈ ਹੋਰ ਕਿਉਂ ਨਹੀਂ ਆਇਆ? ਉੱਥੇ ਲਾਗੇ ਗੁਰਦੁਆਰਾ ਸਾਹਿਬ ਹੈਗਾ, ਉਹਨਾਂ ਦੇ ਪ੍ਰਬੰਧਕ ਜਿਹੜੀ ਕਮੇਟੀ ਵੀ ਹੈਗੀ ਆ, ਉਹ ਕਿਉਂ ਨਹੀਂ ਗਏ?
ਲੋਕ ਡਰਦੇ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਮੇਰੀ ਗੱਲ ਹੋਈ ਸੀਗੀ।
ਮੰਨਾ ਸਾਹਿਬ ਸਰ ਕੋਈ ਗੈਂਗਸਟਰ ਤਾਂ ਹੈ ਨਹੀਂ।
ਨਹੀਂ, ਉਹ ਗੈਂਗਸਟਰ ਨਹੀਂ, ਉਹ ਗੈਂਗਸਟਰਾਂ ਤੋਂ ਵੀ ਵੱਡਾ ਕੋਈ ਗੈਂਗਸਟਰ ਆ, ਪਤਾ ਹੀ ਨਹੀਂ ਉਹ ਕੀ ਆ। ਇੱਥੇ ਅਫਸਰਾਂ ਨਾਲ ਸਾਂਝਗਾਂਠ ਆ, ਉੱਪਰ ਪਹਿਲੀਆਂ ਸਰਕਾਰਾਂ 'ਚ ਮੰਤਰੀਆਂ ਨਾਲ ਸਾਂਝਗਾਂਠ ਸੀ, ਮੁੱਖ ਮੰਤਰੀ ਨੂੰ ਅਗਲਾ ਗਾਲਾਂ ਕੱਢਦਾ।
ਡਰ ਤਾਂ ਦੇਖੋ ਉਸ ਬੰਦੇ ਦਾ ਹੁੰਦਾ ਜਾਂ ਤਾਂ ਕੋਈ ਰਸੂਖਦਾਰ ਹੋਵੇ, ਐਮਐਲਏ, ਐਮਪੀ ਜਾਂ ਫਿਰ ਕੋਈ ਹੋਰ ਗੈਂਗਸਟਰ ਹੋਵੇ, ਤਾਂ ਫਿਰ ਡਰ ਕਿਸ ਗੱਲ ਦਾ ਸੀ?
ਮੈਂ ਤੁਹਾਨੂੰ ਦੱਸਦਾ, ਇਹ ਮੁੱਖ ਮੰਤਰੀ ਸਾਹਿਬ ਨੂੰ ਆਹ ਚੀਜ਼ਾਂ ਬੋਲਦਾ ਕਿ ਮੁੱਖ ਮੰਤਰੀ ਦਾ ਅਸਤੀਫਾ ਦਿਓ, ਭਗਵੰਤ ਮਾਨ ਫਿਕਸ ਮੈਚ ਖੇਡ ਰਿਹਾ, ਮਤਲਬ ਇਦਾਂ ਦੀਆਂ ਭਗਵੰਤ ਸਿਆਂ। ਇਹ ਦੇਖੋ, ਜਦੋਂ ਇੱਕ ਬੰਦਾ ਮੁੱਖ ਮੰਤਰੀ ਹੋਵੇ, ਭਾਵੇਂ ਇਹ ਚੇਅਰਮੈਨ ਸਾਹਿਬ ਨੇ, ਜਦੋਂ ਇਹ ਚੇਅਰਮੈਨ ਬਣ ਗਏ ਉਦੋਂ ਮਾਣਯੋਗ ਨੇ। ਮੁੱਖ ਮੰਤਰੀ ਕੋਈ ਵੀ ਹੋਵੇ, ਰਿਸਪੈਕਟ ਨਾਲ ਬੁਲਾਉਣਾ ਚਾਹੀਦਾ। ਇਹ ਪਤਾ ਕਿਉਂ ਬੁਲਾਉਂਦਾ? ਇਹ ਇਸ ਕਰਕੇ ਬੁਲਾਉਂਦਾ ਵਾ ਤਾਂ ਕਿ ਜਦੋਂ ਮੈਂ ਭਗਵੰਤ ਮਾਨ ਸਾਹਿਬ ਨੂੰ ਤੂੰ ਤੂੰ ਕਰੂੰਗਾ ਤੇ ਲੋਕ ਮੇਰੇ ਕੋਲ ਡਰਨਗੇ, ਯਾਰ ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੈ ਜਾਂਦਾ ਵਾ, ਸਾਡਾ ਕੀ ਕਰੂਗਾ। ਲੋਕਾਂ ਦੇ ਵਿੱਚ ਡਰ ਹੀ ਲਾਉਣਾ ਵਾ। ਜਿੱਦਣ ਇਹਦਾ ਡਰ ਲੱਥ ਗਿਆ, ਇੱਥੇ ਲਾਈਨ ਲੱਗੀ ਹੋਊਗੀ ਤੇ ਲੋਕ ਸ਼ਿਕਾਇਤਾਂ ਲੈ ਕੇ ਚੇਅਰਮੈਨ ਸਾਹਿਬ ਕੋਲ ਪਹੁੰਚਣਗੇ ਤੇ ਅੰਮ੍ਰਿਤਸਰ ਸ਼ਹਿਰ ਨੂੰ ਇੱਕ ਨਵੀਂ ਦਿਸ਼ਾ ਮਿਲੂਗੀ। ਜਿਹੜੇ ਸਾਡੇ ਵੀਰ ਇਸ ਸ਼ਹਿਰ ਨੂੰ ਛੱਡ ਕੇ ਬਾਹਰ ਵਿਦੇਸ਼ਾਂ 'ਚ ਜਾ ਰਹੇ, ਕਿਉਂਕਿ ਇੱਥੇ ਪੈਸੇ ਦੇਣੇ ਪੈਂਦੇ ਨੇ, ਟੈਕਸ ਦੇਣਾ ਪੈਂਦਾ, ਬਿਲਡਿੰਗ ਬਣਾਉਣੀ ਤਾਂ ਟੈਕਸ ਦਿਓ, ਮੰਨਾ ਆ ਗਿਆ ਤਾਂ ਟੈਕਸ ਦਿਓ, ਫਲਾਣਾ ਕੋਈ ਪ੍ਰੋਗਰਾਮ ਕਰਾਉਣਾ। ਇੱਥੇ ਸਾਡੇ ਵੀਰ ਹੀ ਇੱਕ ਆਏ ਨੇ, ਇਹਨਾਂ ਨੇ ਕੋਈ ਆਰਗੇਨਾਈਜ਼ ਫੰਕਸ਼ਨ ਰੱਖ ਲਿਆ ਇੱਥੇ, ਉਹਨੂੰ ਕਹਿੰਦਾ ਵੀ ਮੈਨੂੰ ਪੈਸੇ ਦੇ ਦੇ ਤੇ ਨਹੀਂ ਤੇਰਾ ਫੰਕਸ਼ਨ ਰੋਕ ਦੂੰਗਾ। ਰੋਕਿਆ ਗਿਆ ਫੰਕਸ਼ਨ। ਵੱਖਰੀ ਗੱਲ, ਹਰ ਬੰਦਾ ਇਸ ਝਮੇਲੇ 'ਚ ਪੈਣਾ ਹੀ ਨਹੀਂ ਚਾਹੁੰਦਾ।
ਅੱਛਾ ਬੱਬਲੂ ਜੀ, ਮੈਂ ਇੱਕ ਗੱਲ ਤੁਹਾਡੇ ਕੋਲ ਜਾਣਨਾ ਚਾਹੁੰਦਾ, ਤੁਸੀਂ ਪਿੱਛੇ ਵੀ ਇਹਨਾਂ ਦੇ ਅਗੇਂਸਟ ਬੋਲੇ ਸੀ, ਤੁਸੀਂ ਕਿਹਾ ਮੇਰੀ ਕੋਈ ਪਰਸਨਲ ਦੁਸ਼ਮਣੀ ਨਹੀਂ ਹੈਗੀ, ਲੇਕਿਨ ਅਗੇਂਸਟ ਤੁਸੀਂ ਬੋਲੇ ਸੀ, ਕੁਝ ਸ਼ਬਦ ਯੂਜ਼ ਕੀਤੇ ਸੀ, ਬਲੈਕਮੇਲਰ ਤੁਸੀਂ ਕਿਹਾ ਸੀ ਉਹਨਾਂ ਨੂੰ, ਇਹ ਚੀਜ਼ਾਂ ਤੁਸੀਂ ਵਰਡ ਯੂਜ਼ ਕਰਦੇ ਹੋ।
ਬਿਲਕੁਲ।
ਕੋਈ ਐਵੀਡੈਂਸ ਹੈਗਾ ਤੁਹਾਡੇ ਕੋਲ ਜਿਹਦੇ ਨਾਲ ਤੁਸੀਂ ਵਾਕਈ ਇਹ ਸਾਬਿਤ ਕਰ ਸਕੋ ਕਿ ਇਹ ਬਲੈਕਮੇਲਰ ਹੈਗੇ ਨਹੀਂ? ਕਿਉਂਕਿ ਵਿਦਆਊਟ ਐਵੀਡੈਂਸ ਤਾਂ ਦੇਖੋ ਗੱਲ ਨਹੀਂ ਬਣਦੀ, ਅਸੀਂ ਕਹਿ ਦਿੰਨੇ ਆ, ਲੇਕਿਨ ਉਹਦਾ ਸਬੂਤ ਵੀ ਤਾਂ ਹੋਣਾ ਚਾਹੀਦਾ।
ਦੇਖੋ, ਜਿਹੜੇ ਇਹੋ ਜਿਹੇ ਸ਼ਾਤਰ ਬਲੈਕਮੇਲਰ ਹੁੰਦੇ, ਉਹ ਬੜੇ ਐਕਸਪਰਟ ਹੁੰਦੇ ਆ। ਉਹ ਕੋਸ਼ਿਸ਼ ਕਰਦੇ ਕਿ ਐਵੀਡੈਂਸ ਨਾ ਆਵੇ, ਪਰ ਮੈਂ ਤੁਹਾਨੂੰ ਇਹ ਕਹਿ ਰਿਹਾ, ਮੈਂ ਪ੍ਰੂਫ ਕਰਕੇ ਦੱਸੂੰਗਾ। ਆਹ ਮਹੀਨੇ ਦੇ ਵਿੱਚ ਵਿੱਚ ਹੀ ਆਪਾਂ ਉਹਦੇ ਕਾਗਜ਼ ਲਗਭਗ ਸੈੱਟ ਕੀਤੇ ਹੋਏ ਆ।
ਜਦੋਂ ਇਹ ਚੋਣ ਲੜਦਾ, ਆਪਣੀ ਪ੍ਰਾਪਰਟੀ ਸ਼ੋਅ ਕਰਦਾ, 20 ਕਿ 25 ਲੱਖ ਰੁਪਏ ਦੀ ਸ਼ੋਅ ਕਰਦਾ ਕੁੱਲ ਮਿਲਾ ਕੇ, ਉਹ ਵੀ ਅੰਡਰ ਲੋਨ ਤੇ ਪਤਾ ਨਹੀਂ ਕੀ ਕੀ। ਅੱਜ 100 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਹੈ। ਰਣਜੀਤ ਐਵਨਿਊ ਦੇ ਵਿੱਚ ਪਿਛਲੇ 3 ਸਾਲਾਂ 'ਚ ਦੋ ਵੱਡੇ ਪਲਾਟ, ਇੱਕ ਕਮਰਸ਼ੀਅਲ ਪਲਾਟ, ਕਈ ਬੇਨਾਮੀ ਸੰਪਤੀਆਂ। ਦੇਖੋ, ਵੱਡੀਆਂ ਵੱਡੀਆਂ ਏਜੰਸੀਆਂ ਜਾਂਚ ਕਰ ਰਹੀਆਂ, ਮੈਨੂੰ ਕਈਆਂ ਦੇ ਫੋਨ ਆਏ, ਮੈਂ ਕੰਪਲੇਂਟਸ ਕੀਤੀਆਂ ਸੀਗੀਆਂ। ਈਡੀ ਵਰਗੀ ਏਜੰਸੀ ਵੀ ਇਹਦੇ ਉੱਤੇ ਸਭ ਦੀ ਨਿਗਾਹ ਹੈਗੀ ਆ ਕਿ ਇੰਨਾ ਪੈਸਾ ਆਇਆ ਕਿੱਥੋਂ। ਜਲਦ ਇਹ ਤੇ ਕਾਰਵਾਈ ਹੋਊਗੀ। ਤੁਸੀਂ ਵੀ ਇੱਥੇ ਕਵਰੇਜ ਕਰਦੇ ਫਿਰੋਗੇ ਕਿ ਮਨਦੀਪ ਮੰਨੇ ਤੇ ਫਲਾਣੀ ਸਰਕਾਰ ਜਿਹੜੀ ਆ ਉਹ ਕਾਰਵਾਈ ਕਰਨ ਲੱਗੀ ਆ। 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਮਾੜੇ ਕੰਮਾਂ ਦੇ ਮਾੜੇ ਨਤੀਜੇ ਹੁੰਦੇ ਨੇ। ਜਿੰਨਾ ਮਰਜ਼ੀ ਗਲਤ ਪੈਸਾ ਕਮਾ ਲਿਓ, ਗੁਰੂ ਰਾਮਦਾਸ ਜੀ ਨੇ ਇਸ ਨਗਰੀ ਨੂੰ ਵਸਾਇਆ, ਬਾਹਰੋਂ ਲੋਕ ਲਿਆ ਕੇ ਇੱਥੇ ਵਸਾਏ। ਗੁਰੂ ਸਾਹਿਬ ਉਹਨਾਂ ਦੀ ਪੰਡ ਜਿਹੜੀ ਆ ਸਿਰ ਤੇ ਚੁੱਕ ਕੇ ਭੇਸ ਬਦਲ ਕੇ ਲੈ ਕੇ ਆਉਂਦੇ ਰਹੇ। ਮਹਾਰਾਜਾ ਰਣਜੀਤ ਸਿੰਘ ਇਹ ਚੀਜ਼ਾਂ ਕਰਦੇ ਰਹੇ। ਬਾਬਾ ਦੀਪ ਸਿੰਘ ਜੀ ਨੇ ਸੀਸ ਭੇਟ ਕੀਤਾ ਗੁਰੂ ਰਾਮਦਾਸ ਜੀ ਦੇ ਘਰ ਜਾ ਕੇ, ਤੇ ਉਹਨਾਂ ਦੀ ਨਗਰੀ ਨੂੰ ਲੁੱਟਣ ਵਾਲੇ ਬਾਬਾ ਜੀ ਛੱਡ ਦੇਣਗੇ? ਇਹਨਾਂ ਦਾ ਅੰਤ ਵੇਖਣਾ।
ਬੱਬਲੂ ਜੀ, ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਸ਼ੇਰੋ ਸ਼ਾਇਰੀ ਕਰਕੇ ਮਤਲਬ ਉਸ ਤਰੀਕੇ ਦੇ ਨਾਲ ਗੱਲਾਂ ਕਰਦੇ ਸੀ, ਉਸੇ ਤਰੀਕੇ ਦੇ ਨਾਲ ਹੀ ਸ਼ੇਰੋ ਸ਼ਾਇਰੀ ਕਰਕੇ ਉਹਨਾਂ ਦੇ ਅਗੇਂਸਟ ਵੀ ਬੋਲਿਆ ਗਿਆ ਨਵਜੋਤ ਸਿੰਘ ਸਿੱਧੂ ਦੇ। ਤੁਸੀਂ ਉਦੋਂ ਨਾਲ ਵੀ ਸੀ, ਠੀਕ ਹੈ, ਔਰ ਤੁਸੀਂ ਹੁਣ ਬੋਲ ਰਹੇ ਹੋ ਇਹ ਸਭ ਕੁਝ, ਠੀਕ ਹੈ। ਬੜਾ ਕੁਝ ਬੋਲਿਆ ਗਿਆ ਉਸ ਟਾਈਮ ਤੇ ਵੀ। ਤੁਸੀਂ ਉਹ ਪੁਰਾਣੀਆਂ ਗੱਲਾਂ ਜਿਹੜੀਆਂ ਹੁਣ ਗੱਲ ਕਰ ਰਹੇ ਹੋ ਤੁਸੀਂ, ਇਹ ਹੋਇਆ, ਉਹ ਹੋਇਆ, ਇੱਥੇ ਹੋਇਆ, ਇਹ ਬਲੈਕਮੇਲਰ ਕੀਤਾ ਗਿਆ, ਇੱਥੇ ਇਸ ਜਗ੍ਹਾ ਤੇ ਕਬਜ਼ਾ ਹੋਇਆ। ਸਰ, ਉਸ ਟਾਈਮ ਤੇ ਜਦੋਂ ਤੁਸੀਂ ਨਾਲ ਸੀ, ਤੁਹਾਨੂੰ ਪਤਾ ਸੀ ਕਿ ਇਹ ਗਲਤ ਹੈਗੇ ਨੇ, ਤਾਂ ਉਦੋਂ ਕਿਉਂ ਨਹੀਂ ਤੁਸੀਂ ਸਾਹਮਣੇ ਆਏ?
ਵੇਖੋ, ਪਹਿਲੀ ਗੱਲ ਤੇ ਇਹ ਹੈਗੀ ਹੈ ਕਿ ਪੂਰਾ ਸ਼ਹਿਰ ਤੇ ਅੱਜ ਵੀ ਨਹੀਂ ਬੋਲ ਰਿਹਾ। ਲੋਕ ਅੰਦਰ ਖਾਤੇ ਗੱਲਾਂ ਕਰਦੇ ਨੇ, ਮੈਨੂੰ ਮਿਲਦੇ ਨੇ, ਸਾਰੇ ਆ ਕੇ ਮਿਲ ਚੁੱਕੇ ਨੇ। ਇਹਦੇ ਸਾਥੀ ਸਵੇਰੇ ਇਕੱਠੇ ਹੁੰਦੇ ਨੇ, ਸ਼ਾਮ ਨੂੰ ਮੇਰੇ ਕੋਲ ਮਿਲ ਕੇ ਜਾਂਦੇ ਨੇ, ਸਾਰੇ ਪਰੇਸ਼ਾਨ ਨੇ।
ਤੁਹਾਨੂੰ ਵੀ ਡਰ ਸੀ?
ਮੈਨੂੰ ਪਹਿਲਾਂ ਡਰ ਸੀ, ਮੈਂ ਡਰਦਾ ਰਿਹਾ ਜੀ। ਇੱਕ ਸਾਲ ਪਹਿਲਾਂ ਬੋਲਿਆ, ਫਿਰ ਡਰਾ ਲਿਆ, ਚੁੱਪ ਕਰਕੇ ਬਹਾ ਲਿਆ, ਸਾਲ ਚੁੱਪ ਰਿਹਾ, ਆਪਣਾ ਸਮਾਂ ਸਹੀ ਕੱਢਿਆ, ਆਪਣੀਆਂ ਜਿਹੜੀਆਂ ਕਮੀਆਂ ਸੀਗੀਆਂ ਉਹਨਾਂ 'ਚ ਸੁਧਾਰ ਕੀਤਾ। ਤੇ ਮੈਨੂੰ ਪਤਾ ਕਿ ਇਹਦੇ ਮੈਂ 1 ਰੁਪਈਏ ਵੀ ਮਾੜੇ ਕੰਮ 'ਚ ਰਵਾਦਾਰ ਨਹੀਂ। ਮੈਂ ਤੁਹਾਡੇ ਕੈਮਰੇ ਅੱਗੇ ਕਹਿ ਰਿਹਾ, ਸ਼ਹੀਦ ਸਿੰਘ ਸਾਰਿਆਂ ਦੇ ਅੰਗ ਸੰਗ ਹੁੰਦੇ ਨੇ, ਹਰ ਥਾਂ ਤੇ ਹੁੰਦੇ। ਜੇ ਇਹਦੀ ਕਮਾਈ 'ਚ ਮੇਰਾ 1 ਰੁਪਈਏ ਦਾ ਵੀ ਹਿੱਸਾ ਹੋਵੇ ਤੇ ਪ੍ਰਮਾਤਮਾ ਮੈਨੂੰ ਗਲੀਆਂ ਨਾਲੀਆਂ 'ਚ ਰੋਲ ਕੇ ਮਾਰ ਦਵੀਂ।
ਬੜਾ ਵੱਡਾ ਇਲਜ਼ਾਮ।
ਮੈਂ ਕਹਿ ਰਿਹਾ ਜੀ, ਮਤਲਬ ਪ੍ਰਮਾਤਮਾ ਇੱਥੇ ਗਲੀਆਂ ਨਾਲੀਆਂ 'ਚ ਰੋਲ ਕੇ ਮਾਰ ਦਵੀਂ। ਪਰ ਇਹ ਆ ਵੀ ਉਦੋਂ ਬੋਲਿਆ ਨਹੀਂ ਜਾਂਦਾ ਸੀ, ਡਰ ਸੀਗਾ। ਤੇ ਜੇ ਅੱਜ ਡਰ ਲਾਹ ਕੇ ਚੱਲੇ ਆ, ਕਿਤੇ ਨਾ ਕਿਤੇ ਐਫਰਟਸ ਕੀਤੇ ਆ, ਤੁਹਾਨੂੰ ਵੀ ਐਪਰੀਸ਼ੀਏਟ ਕਰਨਾ ਚਾਹੀਦਾ। ਸ਼ਹਿਰ ਦੇ ਲੋਕ ਵੀ ਸ਼ਾਬਾਸ਼ੀ ਦਿੰਦੇ ਨੇ ਵੀ ਕੋਈ ਗੱਲ ਨਹੀਂ, ਇਹਦਾ ਡਰ ਇੱਕ ਵਾਰੀ ਲੱਥ ਲੈਣ ਦਿਓ ਇਹੋ ਜਿਹੇ ਬੰਦੇ ਦਾ ਜਿਨ੍ਹਾਂ ਨੇ ਗੁਰੂ ਘਰ ਦੇ ਕੂਕਰਾਂ ਨੂੰ, ਗੁਰੂ ਘਰ ਦੇ ਸੇਵਾਦਾਰ ਨੂੰ, ਗੁਰੂ ਸਾਹਿਬ ਨੇ ਜਿਹੜੀ ਨਗਰੀ ਵਸਾਈ ਸੀ ਉਹਨਾਂ ਦੇ ਵਾਰਸਾਂ ਨੂੰ ਲੁੱਟਿਆ ਵਾ। ਇਹ ਬਾਬਾ ਐ ਨਹੀਂ ਜਾਣ ਦੇਣ ਲੱਗਿਆ। ਮੈਨੂੰ ਹੁਣੇ ਪੱਤਰਕਾਰ ਭਾਈ ਕਹਿ ਰਹੇ ਸੀਗੇ, ਤੁਸੀਂ ਚਾਹੁੰਦੇ ਮੰਨਾ ਸ਼ਹਿਰ ਛੱਡ ਕੇ ਚੱਲ ਜੇ, ਨਾ ਜਾਵੇ ਸ਼ਹਿਰ ਛੱਡ ਕੇ। ਇੱਥੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਗੁਰੂ ਸਾਹਿਬ ਦੀ ਨਗਰੀ ਨੂੰ ਲੁੱਟਣ ਵਾਲਿਆਂ ਦਾ ਅੰਤ ਕਿਵੇਂ ਹੁੰਦਾ ਵਾ, ਤਾਂ ਕਿ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਦੱਸ ਸਕੀਏ ਕਿ ਇੱਕ ਫਲਾਣਾ ਬਲੈਕਮੇਲਰ ਹੋਇਆ ਸੀ ਸਾਡੇ ਸ਼ਹਿਰ 'ਚ, ਇਤਨਾ ਲੋਕਾਂ ਨੂੰ ਲੁੱਟਦਾ ਸੀਗਾ, ਅੱਜ ਉਹਦਾ ਅੰਤ ਵੇਖ ਲਓ। ਤੇ ਗਾਂਹ ਚੰਗੀ ਉਦਾਹਰਨ ਦਿੱਤੀ ਜਾ ਸਕੇ, ਮਿਹਨਤਕਸ਼ ਲੋਕ ਜਿਹੜੇ ਨੇ ਅੰਮ੍ਰਿਤਸਰ ਦੇ, ਉਹਨਾਂ ਨੂੰ ਨਿਜਾਤ ਮਿਲੇ, ਮਿਹਨਤ ਕਰਨ ਤੇ ਕਮਾਈ ਕਰਨ, ਇਹਦਾ ਹਿੱਸਾ ਜਿਹੜਾ ਨਾ ਦੇਣਾ ਪਵੇ।
ਅੱਛਾ ਬਬਲੂ, ਮੰਨਾ ਸਾਹਿਬ ਕਹਿ ਰਹੇ ਕਿ ਮੈਂ ਕੈਮਰੇ ਅੱਗੇ ਕਿਉਂ ਬੋਲਾਂ ਜੀ, ਜਦ ਕੋਈ ਸਬੂਤ ਦੇਣਗੇ ਤਾਂ ਫਿਰ ਮੈਂ ਵੀ ਬੋਲਾਂਗਾ, ਮੈਨੂੰ ਮੇਰੇ ਪਤਾ ਹੋਵੇ ਕਿ ਹਾਂ ਮੈਂ ਗਲਤ ਹੈਗਾ ਤਾਂ ਫਿਰ ਮੈਂ ਅੱਗੇ ਆਵਾਂ।
ਪਿਛਲੀ ਵਾਰੀ ਮੈਂ ਇਹਦੀਆਂ ਆਈਟੀਆਰ ਦਿੱਤੀਆਂ ਸੀ, ਠੀਕ ਹੈ ਜੀ। ਉਹਦੇ ਵਿੱਚ ਮੈਂ ਇੱਕ ਸਿੰਪਲ ਜਿਹੀ ਗੱਲ ਹੈ, ਦੇਖੋ ਇਹਨੇ ਚੋਣ ਲੜੀ 2017 ਚ। 2017 ਚ ਸਭ ਤੋਂ ਵੱਡੀ ਗਲਤੀ ਸੀਗੀ ਇਹਦੀ ਚੋਣ ਲੜਨੀ, 1863 ਇਹਨੂੰ ਵੋਟਾਂ ਪਈਆਂ। ਉਹਦੇ ਵਿੱਚ ਉਸ ਗਲਤੀ ਮੈਂ ਕੀ ਕਹਿ ਰਿਹਾ, ਇਹਨੇ ਸਾਰੀ ਪ੍ਰਾਪਰਟੀ ਦਾ ਬਿਊਰਾ ਦੇ ਦਿੱਤਾ। ਮੇਰੀ ਕੋਲ ਆਹ ਗੱਡੀ ਲੋਨ ਤੇ, ਇੱਕ ਹੀ ਗੱਡੀ ਸੀ ਉਹਨੂੰ, ਮੇਰੇ ਕੋਲ ਆਹ ਘਰ ਲੋਨ ਤੇ, ਇੱਕ ਹੀ ਘਰ ਸੀ ਉਹਨੂੰ। ਅੱਜ 4 ਸਾਲ ਦੇ ਵਿੱਚ 100 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਬਣ ਜਾਣਾ ਕਿਤੇ ਨਾ ਕਿਤੇ ਉਹ ਸਵਾਲ ਪੈਦਾ ਕਰਦਾ, ਜਿਹਦੀ ਜਸਟੀਫਿਕੇਸ਼ਨ ਨਹੀਂ ਹੈ। ਇਹਦੀ ਆਈਟੀਆਰ ਦੇਖੋ 5 ਲੱਖ ਸਮਥਿੰਗ ਦੀ ਜਿਹੜੀਆਂ ਚਲੀਆਂ ਹੁੰਦੀਆਂ ਉਹ ਤੋਂ ਬਾਅਦ ਦੀਆਂ। ਹੁਣ 5 ਸਾਲ 'ਚ ਕਿੰਨਾ ਆਇਆ? 25 ਲੱਖ ਰੁਪਈਆ। ਪਹਿਲਾਂ ਕਿੰਨਾ ਹੈ? 20, 20 ਤੇ 25, 45। ਮੰਨ ਲਓ ਇਹ ਰੋਟੀ ਖਾਂਦਾ ਹੀ ਨਾ ਹੋਵੇ, ਗੁਰਦੁਆਰੇ ਚਲ ਜਾਂਦਾ ਹੋਵੇ, ਮੰਨ ਲਓ ਇਹ ਕੱਪੜੇ ਪਾਉਂਦਾ ਹੀ ਨਾ ਹੋਵੇ, ਬੋਰੀ ਪਾ ਲੈਂਦਾ ਹੋਵੇ, 5 ਸਾਲ ਪੈਸਾ ਖਰਚਿਆ ਹੀ ਨਹੀਂ, 45 ਲੱਖ ਦਾ ਹਿਸਾਬ ਦੇ ਲੂਗਾ। ਬਾਕੀ ਘਰ ਕਿੱਥੋਂ ਬਣੇ, ਗੱਡੀਆਂ ਕਿੱਦਾਂ ਵਧੀਆ ਗਈਆਂ, ਵੀਆਈਪੀ ਨੰਬਰ ਕਿਤਨਾ ਆ ਗਏ, ਕਿਤਨਾ ਜਸਟੀਫਾਈ ਕਰੋਗੇ? ਇਹ ਤੇ ਕੋਈ ਏਜੰਸੀ ਜਾਂਚ ਕਰੇ। ਮੈਂ ਦਾਅਵਾ ਕਰਦਾ, ਚਲੋ ਮੈਂ ਤੇ ਦਾਅਵਾ ਕਰਦਾ ਕਿ 100 ਕਰੋੜ ਤੋਂ ਵੱਧ ਦੀ ਸੰਪਤੀ ਇਹਦੇ ਕੋਲ ਹੈਗੀ ਹੈ। ਜੇ ਮੈਂ 50 ਕੁ ਕਰੋੜ ਦੀ ਜਿਹੜੀ ਆ ਉਹ ਸਹੁੰ ਤਿਆ ਕਰਨ ਨੂੰ ਤਿਆਰ ਆ, ਨਾ ਪੂਰੀ ਕਰਕੇ ਤਾਂ ਮੇਰੇ ਤੇ ਪਰਚਾ ਦੇ ਦਿਓ। ਮੈਂ ਤੇ ਏਜੰਸੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿ ਰਿਹਾ ਕਿ ਜੇ ਸਾਡੇ ਸ਼ਹਿਰ ਦਾ ਤੇ ਮੈਂ 1000 ਕਰੋੜ ਦਾ ਘਪਲਾ ਵੀ ਕੱਢ ਦੂੰਗਾ, ਟੈਂਡਰਾਂ 'ਚ ਕੀ ਕੁਝ ਚੱਲਦਾ ਤੇ ਇਹ ਕੱਢ ਦੂੰਗਾ। ਜੇ ਮੈਂ ਨਾ ਕੱਢ ਪਾਇਆ, ਮੇਰੇ ਤੇ ਵੀ ਠੋਕ ਕੇ ਕਾਰਵਾਈ, ਗੁੰਮਰਾਹ ਕਰਨ ਦਾ ਪਰਚਾ ਦੇ ਦਿਓ। ਮੈਂ ਕਿਤੇ ਸਰਕਾਰ ਨੂੰ ਗੁੰਮਰਾਹ ਕਰ ਰਿਹਾ ਵਾਂ? ਮੈਂ ਪ੍ਰੂਵ ਕਰਕੇ ਦਊਂਗਾ। ਮੈਨੂੰ ਏਜੰਸੀ ਚੰਗੀ ਦੇ ਦਿਓ ਕਿ ਕਿੱਥੇ ਕਿੱਥੇ ਇਹਨੇ ਸੋਨਾ ਖਰੀਦਿਆ, ਕਿੱਥੇ ਇਹਨੇ ਪ੍ਰਾਪਰਟੀ ਬਣਾਈ, ਕਿੱਥੇ ਬੇਨਾਮੀ ਸੰਪਤੀ ਬਣਾਈ, ਕਿਹਦੇ ਨਾਂ ਤੇ ਕਿਤਨਾ ਪਲਾਟ ਲਏ। ਮੈਂ ਸਾਰਾ ਦੱਸ ਦਿੰਦਾ। ਇੱਥੇ ਆ ਇੱਕ ਪਲਾਟ ਤੇ ਆ ਬਾਈਪਾਸ ਲੱਗੇ ਆ, ਦੋ ਪਲਾਟ ਉਹ ਨਵੀਆਂ ਉਹ ਕੱਟੀ ਆ ਕਲੋਨੀ।
ਕਬਜ਼ੇ ਨੂੰ ਲੈ ਕੇ ਤੇ ਚੇਅਰਮੈਨ ਸਾਹਿਬ ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ ਹੈ, ਮੈਨੂੰ ਤੇ ਹੁਣ ਨੋਟ ਆਪਣਾ ਕੰਪਲੇਂਟ ਆਈ ਹੈ, ਸਾਨੂੰ ਤੇ ਇਹਦੇ ਬਾਰੇ ਕੋਈ ਪਤਾ ਹੀ ਨਹੀਂ।
ਆਪਣਾ ਚੇਅਰਮੈਨ ਸਾਹਿਬ ਦੇ ਜਿਹੜੇ ਨੇ, ਹੁਣ ਤੱਕ ਮੈਂ ਉਹਨਾਂ ਬਾਰੇ ਕਦੀ ਗਲਤ ਸੁਣਿਆ ਨਹੀਂ, ਇਮਾਨਦਾਰ ਨੇ, ਮੈਂ ਹੁਣ ਤੱਕ ਮੰਨਦਾ ਆ। ਉਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ, ਫੈਕਟਫੁਲ ਗੱਲ ਕੀਤੀ। ਕਿਤੇ ਮੈਨੂੰ 1.5 ਸਾਲ ਹੋ ਗਿਆ ਚੇਅਰਮੈਨ ਬਣਿਆ ਨੂੰ, ਕੋਈ ਆਇਆ ਹੀ ਨਹੀਂ। ਵਾਕਈ ਉਹਨਾਂ ਕੋਲ ਕੋਈ ਧਿਆਨ 'ਚ ਤੇ ਇਹ ਹੁਣ ਕਿਸੇ ਨੇ ਦੱਸਿਆ ਹੋਊਗਾ, ਪਰ ਹਰ ਬੰਦਾ ਡਰਦਾ ਜੀ।
ਕਹਿੰਦੇ ਧਿਆਨ 'ਚ ਹੀ ਨਹੀਂ ਸਾਡੇ।
ਲੋਕ ਕਹਿੰਦੇ ਭਗਤ ਸਿੰਘ ਪੈਦਾ ਮੈਂ ਕਿਹਾ ਲੋਕ ਕਹਿੰਦੇ ਭਗਤ ਸਿੰਘ ਜੰਮੇ, ਪਰ ਜੰਮੇ ਗਵਾਂਢੀਆਂ ਦੇ ਘਰ, ਕਿਤੇ ਸਾਡਾ ਪੁੱਤ ਨਾ ਸ਼ਹੀਦ ਹੋ ਜੇ।
ਚੇਅਰਮੈਨ ਸਾਹਿਬ ਵੀ ਡਰਦੇ।
ਗੱਲ ਇਹ ਆ ਕਿ ਜਾਗਰੂਕ ਕਰਨ ਦੀ ਲੋੜ ਆ। ਅੱਜ ਗੱਲ ਕਰ ਚੁੱਕਾ, ਹੁਣ ਤਿਆਰ ਕਾਰਵਾਈ ਕਰਨ, ਆਸ ਆ ਮੈਨੂੰ ਕਾਰਵਾਈ ਕਰਨਗੇ। ਸਰਕਾਰ ਤੋਂ ਵੀ ਆਸ ਆ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਬਰਾਬਰਤਾ ਦਾ ਅਹਿਸਾਸ ਜਿਹੜਾ ਆ ਉਹ ਕਰਾਉਣਾ ਪੈਣਾ, ਕਰਾਉਣਾ ਚਾਹੀਦਾ, ਤਾਂ ਕਿ ਸਾਨੂੰ ਆਪਣੇ ਦੇਸ਼ ਪੰਜਾਬ ਤੇ ਅੰਮ੍ਰਿਤਸਰ ਤੇ ਮਾਣ ਹੋਵੇ।
ਅਗਲੀ ਪ੍ਰੈਸ ਬਰੀਫ ਜਿਹੜੀ ਹੈ ਉਹ ਸਬੂਤਾਂ ਦੇ ਨਾਲ ਹੋਏਗੀ ਕਿ ਬਗੈਰ?
ਪਹਿਲੀ ਗੱਲ ਤੇ ਜਿਹੜੀ ਮੈਂ ਅੱਜ ਕੀਤੀ, ਇਹ 'ਚ ਵੀ ਮੈਂ ਸਬੂਤ ਦਿੱਤੇ ਆ ਜੀ। ਮੈਂ ਚਿੱਠੀ
ਮੈਂ ਉਹ ਵਰਡ ਦੁਬਾਰਾ ਦੁਹਰਾਉਣਾ ਜਿਹੜਾ ਤੁਸੀਂ ਬਲੈਕਮੇਲਰ ਕਿਹਾ ਸੀ, ਉਸ ਦੇ ਸਬੂਤ ਮੈਂ ਕਹਿ ਰਿਹਾ ਕਿ ਤੁਸੀਂ ਨਾਲ ਲੈ ਕੇ ਅਗਲੀ ਪ੍ਰੈਸ ਵਾਰਤਾ ਕਰੋਗੇ ਜਾਂ ਉਸ ਤੋਂ ਬਗੈਰ ਕਰੋਗੇ?
ਮੈਂ ਬਿਲਕੁਲ ਸਬੂਤ ਲੈ ਕੇ ਨਾਲ ਪ੍ਰੈਸ ਵਾਰਤਾ ਕਰਾਂਗਾ। ਮੈਂ ਤੁਹਾਨੂੰ ਵੀ ਇਹ ਪੁੱਛਣਾ ਚਾਹੁੰਦਾ ਵਾਂ ਕਿ ਤੁਹਾਨੂੰ ਵੀ ਪਤਾ ਕਿੰਨੀ ਪ੍ਰਾਪਰਟੀ ਉਹਦੇ ਕੋਲ, ਤੁਸੀਂ ਅੰਦਰੋਂ ਨਾਨਾ ਮਾੜਾ ਮਾੜਾ ਹੱਸਦੇ ਵੀ ਹੋ, ਪਰ ਉਹ ਪ੍ਰਾਪਰਟੀ ਆਈ ਕਿਸ ਤਰ੍ਹਾਂ? ਮੈਂ ਤੁਹਾਨੂੰ 45 ਲੱਖ ਰੁਪਇਆ ਕਿਹਾ ਉਹਦਾ ਕਿ ਚੋਣ ਦੌਰਾਨ ਇੰਨਾ ਸੀਗਾ, ਬਾਅਦ ਚੋਂ ਇੰਨੀ ਕਮਾਈ ਕੀਤੀ। ਇੰਨਾ ਪੈਸਾ ਕਿੱਥੋਂ ਆ ਗਿਆ? ਗੱਡੀਆਂ ਕਿੱਥੋਂ ਆ ਗਈਆਂ? ਸਾਨੂੰ ਪੁੱਛ ਕੇ ਵੇਖੋ, ਇਹ ਤੇ ਖਰਚੇ ਪੂਰੇ ਨਹੀਂ ਹੁੰਦੇ, ਨਿਆਣਿਆਂ ਦੀਆਂ ਫੀਸਾਂ ਪੂਰੀਆਂ ਨਹੀਂ ਹੁੰਦੀਆਂ, ਹਰ ਹਰ ਘਰ ਦਾ ਇਹ ਹਾਲਾਤ ਨੇ, ਤੇ ਇਹਦੇ ਕੋਲ ਇੰਨਾ ਪੈਸਾ ਕਿੱਥੋਂ ਆ ਗਿਆ? ਇਹ ਵੀ ਧਿਆਨ ਦੇਣ ਦੀ ਲੋੜ ਹੈਗੀ ਆ। ਤੇ ਮੈਂ ਅਗਲੀ ਜਿਹੜੀ ਪੀਸੀ ਆ, ਉਹਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ, ਕੋਈ ਚੱਕਰ ਨਹੀਂ।
ਬਿਲਕੁਲ, ਇਹ ਸਨ Amritpal Singh Bablu, ਜਿਨ੍ਹਾਂ ਨੇ ਅੱਜ Improvement Trust ਦੇ ਵਿੱਚ ਆ ਕੇ ਚੇਅਰਮੈਨ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ, ਜਗ੍ਹਾ ਨੂੰ ਲੈ ਕੇ ਕੰਪਲੇਂਟ ਦਿੱਤੀ ਹੈ ਔਰ ਬੜੇ ਵੱਡੇ ਇਲਜ਼ਾਮ ਜਿਹੜੇ ਨੇ ਉਹ ਮਨਦੀਪ ਸਿੰਘ ਮੰਨਾ ਦੇ ਉੱਤੇ ਲਗਾਏ ਗਏ ਨੇ। ਦੇਖਣਾ ਹੈਗਾ ਕਿ ਹੁਣ ਕਿੰਨੀ ਛੇਤੀ ਜਿਹੜੀ ਹੈ, ਅਗਰ ਇਹ ਵਾਕਈ ਹੀ ਗ੍ਰੀਨ ਬੈਲਟ ਨਾ ਹੋ ਕੇ ਇਹ ਕਬਜ਼ੇ ਦੀ ਜਗ੍ਹਾ ਹੈਗੀ ਆ, ਤਾਂ ਜੇਕਰ Improvement Trust ਇਸ ਤੇ ਕਾਰਵਾਈ ਕਰਦਾ ਹੈ ਤਾਂ ਫਿਰ ਇੱਕ ਵੱਡੀ ਜਿੱਤ ਜਿਹੜੀ ਹੈ Amritpal Singh Bablu ਦੀ ਹੋਏਗੀ। ਲੇਕਿਨ ਅਗਰ ਇਹ ਸਬੂਤ ਨਹੀਂ ਪੇਸ਼ ਹੁੰਦੇ ਤਾਂ ਤੁਸੀਂ ਆਪ ਜਾਣਦੇ ਹੋ ਕਿ ਫਿਰ, ਕਿਉਂਕਿ ਸਬੂਤਾਂ ਦੇ ਆਧਾਰ ਦੇ ਉੱਤੇ ਹੀ ਸਾਰਾ ਸਿਸਟਮ ਚੱਲਦਾ ਹੈ, ਸਭ ਕੁਝ ਹੁੰਦਾ ਹੈ। ਜੇਕਰ ਵਾਕਈ ਇਹ ਚੀਜ਼ ਹੁੰਦੀ ਹੈ, ਕਾਰਵਾਈ ਹੁੰਦੀ ਹੈ, ਤਾਂ ਫਿਰ Amritpal Singh Bablu ਜਿਹੜੇ ਨੇ ਉਹ ਵਾਕਈ ਉਹਨਾਂ ਦੀ ਜਿੱਤ ਹੋਏਗੀ। ਕੈਮਰਾ ਪਰਸਨ ਗੌਰਵ ਨਾਲ ਵਿਸ਼ਾਲ ਸ਼ਰਮਾ, ਪੋਸਟ, ਅੰਮ੍ਰਿਤਸਰ।